ਇੱਕ ਕੱਪ ਚਾਹ ਵਾਲਾ ਨੁਸਖਾ ਚੁਣਿਆ। ਕੀ ਕਹਿਣਾ ਚਾਹ ਬਾਬਤ, ਕਿਸ ਤਰੀਕੇ ਨਾਲ ਚਾਹ ਬਾਬਤ ਉਹ ਅੱਜ ਕਹਿੰਦੇ ਨੇ ਵੀ ਜਿਹੜਾ ਇਹ ਇੱਕ ਕੱਪ ਹੈਗਾ ਇਹਦੇ ਬਾਬਤ ਉਹ ਅੱਜ ਇਸ ਤਰ੍ਹਾਂ ਦੀ ਗੱਲ ਕਰਨ ਵਾਲੇ ਨੇ ਕਿ ਇਹ ਇੱਕ ਕੱਪ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ।
ਹੁਣ ਕਨਫਿਊਜ਼ਨ ਜਿਹੜਾ ਬੰਦਾ ਇਸ ਵਕਤ ਵੀਡੀਓ ਦੇਖ ਰਿਹਾ ਉਹਦੇ ਲਈ ਸਭ ਤੋਂ ਵੱਡੀ ਕਨਫਿਊਜ਼ਨ ਇਹ ਆ, ਕੋਈ ਕਹਿੰਦਾ ਚਾਹ ਪੀਓ, ਕੋਈ ਕਹਿੰਦਾ ਚਾਹ ਨਾ ਪੀਓ, ਕੋਈ ਕਹਿੰਦਾ ਚਾਹ ਜ਼ਹਿਰ, ਕੋਈ ਕਹਿੰਦਾ ਚਾਹ ਵਰਗੀ ਚੀਜ਼ ਕੋਈ ਨਹੀਂ।
ਹੂੰ ਹੂੰ
ਵੀ ਅਸੀਂ ਭਾਈ ਕਿਹੜੇ ਪੰਬਲ ਪੁੱਸੇ ਪਾਇਆ, ਸਾਨੂੰ ਤਾਂ ਸਮਝ ਹੀ ਨਹੀਂ ਆ ਰਹੀ ਗੱਲ, ਜਾਈਏ ਕਿੱਧਰ ਨੂੰ। ਚਾਹ ਨਹੀਂ ਪੀਣੀ, ਬਿਲਕੁਲ ਠੀਕ ਹੈ ਜੀ।
ਹੂੰ
ਤੁਸੀਂ ਦੇਸੀ ਘਿਓ ਨਹੀਂ ਖਾਣਾ, ਬਿਲਕੁਲ ਠੀਕ ਹੈ ਜੀ।
ਹੂੰ
ਨਾਰੀਅਲ ਦਾ ਤੇਲ ਘਰੇ ਨਹੀਂ ਰੱਖਣਾ, ਬਿਲਕੁਲ ਠੀਕ ਹੈ ਜੀ।
ਹੂੰ
ਘਰ ਦੇ ਵਿੱਚ ਕਪੂਰ ਬਿਲਕੁਲ ਨਹੀਂ ਬਾਲਣੀ, ਬਿਲਕੁਲ ਠੀਕ ਹੈ ਜੀ।
ਹੂੰ
ਹਰ ਚੀਜ਼ ਦੇ ਵਿੱਚ ਸਾਨੂੰ ਸਿਰਫ ਡਰਾਇਆ ਜਾ ਰਿਹਾ।
ਤੁਸੀਂ ਕਹਿ ਰਹੇ ਹੋ ਕਿ ਅੱਜ ਤੁਹਾਡੇ ਨਾਲ ਇਹ ਕੱਪ ਬਾਬਤ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ ਸ਼ੇਅਰ ਕਰਨਾ ਅਸੀਂ ਕਿ ਤੁਹਾਡੀ health ਹੈਗੀ, ਖਾਸ ਕਰਕੇ ਤੁਹਾਡੀ ਗਟ health, ਤੁਹਾਡੀ ਲੀਵਰ ਦੀ health, ਤੁਹਾਡੀ ਕਿਡਨੀਆਂ ਦੀ health, ਬੇਸ਼ੁਮਾਰ ਲਾਭ ਹੋਏਗਾ।
ਤਾਂ ਸਾਨੂੰ ਸਲਾਹ ਕੀ ਦਿੱਤੀ ਗਈ ਵੀ ਤੁਸੀਂ ਜੀ ਅੱਜ ਤੋਂ ਦੁੱਧ ਨਹੀਂ ਪੀਣਾ।
ਹੂੰ
ਤੇ ਸਾਡੇ ਬਜ਼ੁਰਗ ਅੱਸੀ ਸਾਲ ਤੱਕ ਦੁੱਧ ਦਾ ਗਲਾਸ ਰੋਜ਼ ਰਾਤ ਨੂੰ ਪੀ ਕੇ ਸੌਂਦੇ ਰਹੇ ਨੇ, ਕੋਈ ਦਿੱਕਤ ਨਹੀਂ। ਫਾਇਦੇ ਇਹਨਾਂ ਚੀਜ਼ਾਂ ਦੇ ਅਪਾਰ ਨੇ, ਤੁਸੀਂ ਗਿਣ ਨਹੀਂ ਸਕਦੇ, ਮੈਂ ਤੁਹਾਨੂੰ ਉਂਗਲੀਆਂ ਤੇ ਨਹੀਂ ਗਿਣਾ ਸਕਦਾ, ਇੰਨੇ ਫਾਇਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਮਸਲਾ ਉਦੋਂ ਬਣ ਜਾਂਦਾ ਜਦੋਂ ਇੱਕ ਵਕਤ ਪੀਤੀ ਚਾਹ ਤੇ ਤੁਹਾਡਾ ਸਾਰੇ ਮਤਲਬ ਕਹਿ ਲਓ ਆਂਤੜੀਆਂ, ਲੀਵਰ, ਢਿੱਡ, ਸਟਮਕ, ਇਹ ਸਾਰੀਆਂ ਚੀਜ਼ਾਂ ਨੂੰ ਚੀਰਦੀ ਹੋਈ ਜਾਂਦੀ ਆ।
ਅੱਛਾ,
ਫਿਰ ਗੜਬੜ ਸਾਰੀ ਸ਼ੁਰੂ ਹੁੰਦੀ ਹੈ, ਲਿਵਰ ਦਾ ਜ਼ੋਰ ਲੱਗਣਾ। ਮਹਾਰਾਜਾ ਸ਼ਾਹੀ ਸ਼ਰਬਤ ਦੇ ਇੰਨੇ ਕੁ ਜ਼ਬਰਦਸਤ ਰਿਜ਼ਲਟ ਦੇਖੇ ਨੇ, ਤੁਸੀਂ ਯਕੀਨ ਮੰਨਿਓ ਫਰੂਕੀ ਜੀ।
ਚਾਹ ਵਾਲਿਆਂ ਤੇ।
ਚਾਹ ਵਾਲੇ ਛੱਡੋ ਜੀ, ਡੋਡੇ ਵਾਲੇ, ਫੀਮ ਵਾਲੇ, ਜਿਹੜੇ ਬੰਦੇ ਕਹਿੰਦੇ ਸਾਡੇ ਤੋਂ ਨਸ਼ਾ ਛੱਟਿਆ ਨਹੀਂ ਜਾਂਦਾ, ਖਾਂਦੇ ਆ ਤਾਂ ਸਰੀਰ ਦੇ ਵਿੱਚ ਪਿੰਜਣੀਆਂ ਖੁੱਸਦੀਆਂ ਨੇ, ਨਹੀਂ ਖਾਂਦੇ ਤਾਂ ਪੋਟੀ ਨਹੀਂ ਆਉਂਦੀ, ਉਹਨਾਂ ਲੋਕਾਂ ਦੇ ਉੱਤੇ ਇਹਦੇ ਬੜੇ ਪਿਆਰੇ ਰਿਜ਼ਲਟ ਆਏ ਨੇ।
ਅੱਛਾ। ਹੂੰ
ਐਡਿਕਸ਼ਨ ਹੁੰਦੀ ਹੈ ਕਿਉਂਕਿ ਛੋਟੇ ਛੋਟੇ ਬੱਚਿਆਂ ਦੇ ਨਾਲ ਤੁਸੀਂ ਦੇਖੋਗੇ ਵੀ ਸਵੇਰੇ ਉੱਠ ਗਏ, ਮੰਮੀ ਚਾਹ ਦੇ ਨਾਲ ਭੁਜੀਆ ਹੀ ਦੇ ਦਿਓ, ਪਰੌਂਠੇ ਖਾਣੇ ਆ ਭੁਜੀਆ ਦੇ ਦਿਓ, ਤੁਸੀਂ ਰੋਟੀ ਪਰੌਂਠੇ ਖਾਦੇ ਨਾਲ ਮੱਖਣ ਲੈ ਲਿਆ, ਨਾਲ ਚਾਹ ਲੈ ਲਈ। ਕੋਈ ਇਹਦਾ ਮੈਂ ਇਹ ਨਹੀਂ ਕਹਿੰਦਾ ਵੀ ਇਹਦਾ ਨੁਕਸਾਨ ਨਹੀਂ, ਮੈਂ ਤੁਹਾਨੂੰ ਇਹ ਕਹਿੰਦਾ ਵੀ ਜੇ ਤੁਸੀਂ ਇਸ ਵਕਤ 'ਤੇ ਉੱਠੇ ਹੋ ਤਾਂ ਰੱਖਿਆ ਰਾਮੂ ਵੀ ਰਾਮੂ ਨੇ ਆ ਕੇ ਲਿਆਓ ਬਾਈ ਜੀ ਚਾਹ ਪੀਓ, ਉਹ ਕੰਮ ਖਰਾਬ।
ਹੂੰ
ਜਦੋਂ ਚਾਹ ਪੀਣ ਦਾ ਜੀਅ ਕਰੇ ਗਰਮ ਪਾਣੀ ਪੀਣਾ, ਗੁਨਗੁਨਾ, ਜਿਹਨੂੰ ਤੁਸੀਂ ਫੂਕ ਮਾਰ ਮਾਰ ਪੀਓ, ਚਾਹ ਵਾਲੀ ਪੂਰੀ ਫੀਲ ਲੈਣੀ ਹੈ।
ਹੂੰ ਠੀਕ ਹੈ,
ਪੂਰਾ ਇੱਕ ਵੱਡਾ ਲੱਸੀ ਵਾਲਾ ਗਲਾਸ ਤੁਸੀਂ ਪਾਣੀ ਦਾ ਪੀ ਲੈਣਾ।
ਠੀਕ ਹੈ,
ਉਦੋਂ ਬਾਅਦ ਲੱਗੇ ਵੀ ਹਾਂ ਬਈ ਲੋੜ ਆ ਤਾਂ ਚਾਹ ਵੱਲ ਮੂੰਹ ਕਰਿਓ, ਨਹੀਂ ਤੁਸੀਂ ਉਹੀ ਪਾਣੀ ਦੇ ਵਿੱਚ ਛੋਟੀ ਜਿਹੀ ਮਤਲਬ ਚੂੰਡੀ ਜਿਹੀ ਕਹਿ ਲਈ ਆਪਾਂ ਕੌਫੀ ਦੀ ਪਾ ਲਓ, ਬਹੁਤ ਪਿਆਰੇ ਰਿਜ਼ਲਟ ਨੇ, ਬਹੁਤ ਪਿਆਰੇ ਰਿਜ਼ਲਟ।
ਠੀਕ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ayurveda, ਜਿੱਥੇ ਯੋਧਾ ਸਿੰਘ ਆਪਣੇ ਨੁਸਖਿਆਂ ਨਾਲ, ਆਪਣੇ ਫਾਰਮੂਲਿਆਂ ਨਾਲ ਇਸ ਵੇਲੇ ਪੂਰੀ ਦੁਨੀਆ 'ਚ ਕਾਫੀ ਜ਼ਿਆਦਾ ਵਾਇਰਲ ਹੋ ਰਹੇ ਨੇ ਔਰ ਉਹਨਾਂ ਦੇ ਨੁਸਖਿਆਂ ਦੇ ਫਾਰਮੂਲਿਆਂ ਦੇ ਤੋਂ ਲੋਕ ਨੇ ਜਿਹੜੇ ਉਹ ਕਾਫੀ ਫਾਇਦਾ ਲੈ ਰਹੇ ਨੇ ਔਰ ਆਪਣੀਆਂ ਛੋਟੀਆਂ-ਛੋਟੀਆਂ ਦਿੱਕਤਾਂ ਘਰ ਬੈਠ ਕੇ ਹੀ ਠੀਕ ਕਰ ਰਹੇ ਨੇ। ਅੱਜ ਜੋ ਉਹਨਾਂ ਨੇ ਵਿਸ਼ਾ ਚੁਣਿਆ ਉਹ ਇਹ ਇੱਕ ਕੱਪ ਚਾਹ ਵਾਲਾ ਨੁਸਖਾ ਚੁਣਿਆ। ਕੀ ਕਹਿਣਾ ਚਾਹ ਬਾਬਤ, ਕਿਸ ਤਰੀਕੇ ਨਾਲ ਚਾਹ ਬਾਬਤ ਉਹ ਅੱਜ ਕਹਿੰਦੇ ਨੇ ਵੀ ਜਿਹੜਾ ਇਹ ਇੱਕ ਕੱਪ ਹੈਗਾ ਇਹਦੇ ਬਾਬਤ ਉਹ ਅੱਜ ਇਸ ਤਰ੍ਹਾਂ ਦੀ ਗੱਲ ਕਰਨ ਵਾਲੇ ਨੇ ਕਿ ਇਹ ਇੱਕ ਕੱਪ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਚਾਹ ਦਾ ਇਹ ਇੱਕ ਕੱਪ ਤੁਹਾਡੀ ਲਾਈਫ ਪੂਰੀ ਤਰ੍ਹਾਂ ਚੇਂਜ ਕਰ ਸਕਦਾ ਹੈ, ਤੁਹਾਡੀ health ਪੂਰੀ ਤਰ੍ਹਾਂ ਚੇਂਜ ਕਰ ਸਕਦਾ ਹੈ। ਕਿਵੇਂ, ਕਿਸ ਤਰ੍ਹਾਂ ਔਰ ਕਿਵੇਂ ਅਸੀਂ ਜਿਹੜਾ ਇਹ ਸਾਰੇ ਨੁਸਖਾ ਫਾਰਮੂਲਾ ਅਸੀਂ ਇਸਤੇਮਾਲ ਕਰਨਾ ਹੈ, ਸਮਝਾਂਗੇ ਅਸੀਂ ਯੋਧਾ ਜੀ ਕੋਲੋਂ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ haqeeqat TV Punjabi ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ। ਫਾਰੂਕੀ ਜੀ, ਅੱਜ ਦੇ ਸਮੇਂ ਦੇ ਵਿੱਚ ਜੇਕਰ ਤੁਸੀਂ ਵਿੱਚ ਬਹੁਤ ਤਰੱਕੀ ਕਰਨੀ ਹੈ ਨਹੀਂ, ਤਾਂ ਪਹਿਲਾ ਕੰਮ ਕੀਤਾ ਜਾਂਦਾ ਡਰਾਇਆ ਜਾਂਦਾ, ਚਾਹ ਨਹੀਂ ਪੀਣੀ, ਬਿਲਕੁਲ ਠੀਕ ਹੈ ਜੀ।
ਹੂੰ ਹੂੰ
ਤੁਸੀਂ ਦੇਸੀ ਘਿਓ ਨਹੀਂ ਖਾਣਾ, ਬਿਲਕੁਲ ਠੀਕ ਹੈ ਜੀ।
ਹੂੰ
ਨਾਰੀਅਲ ਦਾ ਤੇਲ ਘਰੇ ਨਹੀਂ ਰੱਖਣਾ, ਬਿਲਕੁਲ ਠੀਕ ਹੈ ਜੀ।
ਹੂੰ
ਘਰ ਦੇ ਵਿੱਚ ਕਪੂਰ ਬਿਲਕੁਲ ਨਹੀਂ ਬਾਲਣੀ, ਬਿਲਕੁਲ ਠੀਕ ਹੈ ਜੀ।
ਹੂੰ
ਹਰ ਚੀਜ਼ ਦੇ ਵਿੱਚ ਸਾਨੂੰ ਸਿਰਫ ਡਰਾਇਆ ਜਾ ਰਿਹਾ।
ਹੂੰ
ਸਾਨੂੰ ਕੌਨਫੀਡੈਂਸ ਦੇਣ ਵਾਲੇ ਬੰਦੇ ਕਿੰਨੇ ਕੁ ਨੇ ਵੀ ਕੋਈ ਗੱਲ ਨਹੀਂ, ਜਿਹੜਾ ਬੰਦਾ ਬਚਪਨ ਤੋਂ ਚਾਹ ਪੀਂਦਾ ਆਇਆ ਤੇ ਉਹਨੂੰ ਮੈਂ ਖੜੇ ਪੈਰ ਕਹਿੰਦਾ ਯਾਰ ਅੱਜ ਤੋਂ ਬਾਅਦ ਚਾਹ ਨਹੀਂ ਪੀਣੀ, ਤੇ ਉਹਦੀ ਸਥਿਤੀ ਕੀ ਬਣੀ?
ਹੂੰ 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 ਹੂੰ
ਬਚਪਨ ਤੋਂ ਤਾਂ ਹੋ ਸਕਦਾ ਲਿਵਰ ਉਹਦੀ ਚਾਹ ਪਚਾਉਂਦਾ ਆਇਆ ਹੋਵੇ, ਪਰ ਜਦੋਂ ਮੈਂ ਬੰਦ ਕਰਤੀ ਉਦੋਂ ਬਾਅਦ ਜਦੋਂ ਉਹਨੇ ਸ਼ੁਰੂ ਕਰਨੀ ਆ ਫੇਰ ਨਹੀਂ ਪਚਣੀ, ਫਿਰ ਉਹ ਇੱਕੋ ਲੱਤ ਟੁੱਟ ਗਈ, ਫੇਰ ਨਹੀਂ ਉਹ ਵਾਪਸ ਸ਼ੁਰੂ ਹੋਣੀ।
ਹੂੰ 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 ਠੀਕ ਹੈ।
ਬਿਲਕੁਲ।
ਅੱਛਾ, ਤੇ ਫਿਰ ਜਿਹੜਾ ਇਹ ਚਾਹ ਵਾਲਾ ਕਨਸੈਪਟ ਤੁਸੀਂ ਅੱਜ ਲੈ ਕੇ ਆਏ ਹੋ, ਤੁਸੀਂ ਕਹਿ ਰਹੇ ਹੋ ਕਿ ਅੱਜ ਤੁਹਾਡੇ ਨਾਲ ਇਹ ਕੱਪ ਬਾਬਤ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ ਸ਼ੇਅਰ ਕਰਨਾ ਅਸੀਂ ਕਿ ਤੁਹਾਡੀ health ਹੈਗੀ, ਖਾਸ ਕਰਕੇ ਤੁਹਾਡੀ ਗਟ health, ਤੁਹਾਡੀ ਲੀਵਰ ਦੀ health, ਤੁਹਾਡੀ ਕਿਡਨੀਆਂ ਦੀ health, ਬੇਸ਼ੁਮਾਰ ਲਾਭ ਹੋਏਗਾ।
ਹਾਂਜੀ ਫਾਰੂਕੀ ਜੀ, ਹਰ ਬੰਦਾ ਸੁਨੱਖਾ ਦੇਖਣਾ ਚਾਹੁੰਦਾ, ਹਰ ਬੰਦਾ ਸੋਹਣਾ ਦੇਖਣਾ ਚਾਹੁੰਦਾ, ਹਰ ਬੰਦਾ ਕਹਿੰਦਾ ਜੀ ਮੇਰੇ ਵਰਗੀ ਟੌਰ ਕਿਸੇ ਦੀ ਨਾ ਹੋਵੇ।
ਹੂੰ
ਇਹ ਅੰਦਰ ਹੀ ਅੰਦਰ ਹਰ ਬੰਦੇ ਦੀ ਤਮੰਨਾ, ਚਾਹੇ ਉਹ ਕਹੇ ਚਾਹੇ ਨਾ ਕਹੇ, ਅੰਦਰ ਹੀ ਅੰਦਰ ਤਮੰਨਾ।
ਹੂੰ ਚਾਹੇ ਉਹ ਕਹੇ ਚਾਹੇ ਨਾ ਕਹੇ,
ਜੇ ਇਹ ਤਮੰਨਾ ਨਾ ਹੋਣ ਤਾਂ ਜਿਹੜੇ ਗੋਰੇ ਹੋਣ ਵਾਲੀ ਕਰੀਮਾਂ ਨੇ ਵਿਕਣ ਨਾ, ਲੋਕਾਂ ਨੂੰ ਲੋੜ ਨਹੀਂ ਹੈਗੀ।
ਠੀਕ ਹੈ, ਠੀਕ ਹੈ,
ਹੁਣ ਉਸੇ ਰਾਹ ਦੇ ਉੱਤੇ ਜਦੋਂ ਆਪਾਂ ਅੱਗੇ ਚੱਲਦੇ ਹਾਂ ਤਾਂ ਸਾਨੂੰ ਸਲਾਹ ਕੀ ਦਿੱਤੀ ਗਈ ਵੀ ਤੁਸੀਂ ਜੀ ਅੱਜ ਤੋਂ ਦੁੱਧ ਨਹੀਂ ਪੀਣਾ।
ਹੂੰ
ਤੇ ਸਾਡੇ ਬਜ਼ੁਰਗ ਅੱਸੀ ਸਾਲ ਤੱਕ ਦੁੱਧ ਦਾ ਗਲਾਸ ਰੋਜ਼ ਰਾਤ ਨੂੰ ਪੀ ਕੇ ਸੌਂਦੇ ਰਹੇ ਨੇ, ਕੋਈ ਦਿੱਕਤ ਨਹੀਂ।
ਠੀਕ ਹੈ,
ਮੇਰੇ ਦਾਦਾ ਜੀ ਸੱਤਰ ਤੋਂ ਉੱਤੇ ਨੇ, ਹਜੇ ਵੀ ਰੋਜ਼ ਰਾਤ ਨੂੰ ਇੱਕ ਛੋਟਾ ਜਿਹਾ ਕੱਪ ਨਾ ਦੁੱਧ ਦਾ ਪੀਣਾ ਹੀ ਪੀਣਾ। ਮੈਂ ਕਿਹਾ ਦਾਦਾ ਜੀ ਕਿਉਂ ਪੀਂਦੇ ਹੋ? ਨੀਂਦ ਵਧੀਆ ਆਉਂਦੀ ਆ।
ਹੂੰ
ਫਾਇਦੇ ਇਹਨਾਂ ਚੀਜ਼ਾਂ ਦੇ ਅਪਾਰ ਨੇ, ਤੁਸੀਂ ਗਿਣ ਨਹੀਂ ਸਕਦੇ, ਮੈਂ ਤੁਹਾਨੂੰ ਉਂਗਲੀਆਂ ਤੇ ਨਹੀਂ ਗਿਣਾ ਸਕਦਾ, ਇੰਨੇ ਫਾਇਦੇ ਨੇ।
ਠੀਕ ਹੈ। ਠੀਕ ਹੈ। ਠੀਕ ਹੈ।
ਮਸਲਾ ਉਦੋਂ ਬਣ ਜਾਂਦਾ ਜਦੋਂ ਇੱਕ ਵਕਤ ਪੀਤੀ ਚਾਹ ਤੇ ਤੁਹਾਡਾ ਸਾਰੇ ਮਤਲਬ ਕਹਿ ਲਓ ਆਂਤੜੀਆਂ, ਲੀਵਰ, ਢਿੱਡ, ਸਟਮਕ, ਇਹ ਸਾਰੀਆਂ ਚੀਜ਼ਾਂ ਨੂੰ ਚੀਰਦੀ ਹੋਈ ਜਾਂਦੀ ਆ।
ਅੱਛਾ।
ਫਿਰ ਗੜਬੜ ਸਾਰੀ ਸ਼ੁਰੂ ਹੁੰਦੀ ਹੈ, ਲਿਵਰ ਦਾ ਜ਼ੋਰ ਲੱਗਣਾ।
ਹੂੰ
ਜਦੋਂ ਲੀਵਰ ਦਾ ਜ਼ੋਰ ਲੱਗਣਾ, ਉਦੋਂ ਬਾਅਦ ਤੁਹਾਡੀ ਆਂਤੜੀਆਂ ਦੇ ਵਿੱਚ ਜਾ ਕੇ ਇਹਨੇ ਕੀ ਕੀ ਇਫੈਕਟ ਲੈ ਕੇ ਆਉਣੇ ਨੇ, ਅਲਸਰੇਟਿਵ ਕੋਲਾਈਟਿਸ ਵਰਗੀਆਂ ਦਿੱਕਤਾਂ, ਸੰਗ੍ਰਹਿਣੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹੋ ਜਿਹੀਆਂ ਦਿੱਕਤਾਂ।
ਹੂੰ
ਹੋਇਆ ਕੰਮ ਕਿੱਥੋਂ ਸ਼ੁਰੂ? ਚਾਹ ਤਾਂ ਅਸੀਂ ਬਚਪਨ ਤੋਂ ਪੀਂਦੇ ਆਏ ਹਾਂ, ਪਰ ਦਿੱਕਤ ਅੱਜ ਕਿਉਂ ਆਉਣ ਲੱਗੀ?
ਠੀਕ ਹੈ। ਠੀਕ ਹੈ।
ਕਈ ਚੰਗੇ ਐਮ ਡੀ ਕਹਿ ਸਕਦੇ ਹਾਂ, ਚੰਗੇ vaid ਕਹਿ ਸਕਦੇ ਹਾਂ, ਉਹ ਕਹਿੰਦੇ ਜੀ ਜੇ ਕਿਡਨੀ ਦੀ ਰੋਗ ਆ ਤਾਂ ਤੁਸੀਂ ਚਾਹ ਪੀਣੀ ਸ਼ੁਰੂ ਕਰ ਦਿਓ।
ਹੂੰ
ਉਹਨਾਂ ਦਾ ਆਪਦਾ ਫਾਰਮੂਲਾ ਔਰ ਵਰਤ ਕੇ ਵੀ ਦੇਖਿਆ।
ਹੂੰ
ਹੁਣ ਕਨਫਿਊਜ਼ਨ, ਜਿਹੜਾ ਬੰਦਾ ਇਸ ਵਕਤ ਵੀਡੀਓ ਦੇਖ ਰਿਹਾ ਉਹਦੇ ਲਈ ਸਭ ਤੋਂ ਵੱਡੀ ਕਨਫਿਊਜ਼ਨ ਇਹ ਆ, ਕੋਈ ਕਹਿੰਦਾ ਚਾਹ ਪੀਓ, ਕੋਈ ਕਹਿੰਦਾ ਚਾਹ ਨਾ ਪੀਓ, ਕੋਈ ਕਹਿੰਦਾ ਚਾਹ ਜ਼ਹਿਰ ਆ, ਕੋਈ ਕਹਿੰਦਾ ਚਾਹ ਵਰਗੀ ਚੀਜ਼ ਕੋਈ ਨਹੀਂ।
ਹੂੰ ਹੂੰ
ਵੀ ਅਸੀਂ ਭਾਈ ਕਿਹੜੇ ਪੰਬਲ ਪੁੱਸੇ ਪਾਇਆ, ਸਾਨੂੰ ਤਾਂ ਸਮਝ ਹੀ ਨਹੀਂ ਆ ਰਹੀ ਗੱਲ, ਜਾਈਏ ਕਿੱਧਰ ਨੂੰ।
ਠੀਕ ਹੈ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹ ਲੋਕਾਂ ਦੀ ਮਦਦ ਕਰਨੀ ਆ ਵੀ ਉਹ ਸਮਝ ਸਕਣ ਕਦੋਂ ਨਹੀਂ ਪੀਣੀ ਤੇ ਕਦੋਂ ਪੀਣੀ ਆ।
ਠੀਕ ਹੈ। ਹੂੰ ਠੀਕ ਹੈ।
ਚਾਹ ਦੇ ਵਿੱਚ ਕੋਈ ਨੁਕਸ ਨਹੀਂ।
ਤੇ ਪਹਿਲਾਂ ਸਾਨੂੰ ਪੀਣ ਵਾਲੀ ਗੱਲ ਦੱਸ ਦਿਓ।
ਪੀਣ ਵਾਲੀ ਗੱਲ ਇਹ ਹੈ, ਜਦੋਂ ਤੁਹਾਡਾ ਜੀ ਕਰੇ ਤੁਸੀਂ ਪੀ ਸਕਦੇ ਹੋ, ਮੇਰੇ ਵੱਲੋਂ ਕੋਈ ਰੋਕ ਨਹੀਂ,
ਠੀਕ ਹੈ। ਠੀਕ ਹੈ। ਜਿਹੜੇ ਤੁਹਾਡੇ ਕੋਲ ਇੱਥੇ ਮਰੀਜ਼ ਆਉਂਦੇ ਨੇ?
ਜਿਹੜੇ ਸਾਡੇ ਕੋਲੇ ਆਉਂਦੇ ਆ।
ਠੀਕ ਹੈ।
ਪਰ ਇਹ ਨਾ ਹੋਵੇ ਵੀ ਇੱਕ ਵਾਰੀ ਚਾਹ ਬੰਦ ਕਰਤੀ ਵਹਿਮ ਭਰਮ ਚ ਆ ਕੇ ਤੇ ਮੁੜ ਕੇ ਫੇਰ ਜਦੋਂ ਸ਼ੁਰੂ ਕੀਤੀ ਫਿਰ ਤੁਸੀਂ ਕਹੋ ਜੋਧਾ ਜੀ ਪਚਦੀ ਨਹੀਂ, ਤਾਂ ਪਚਣੀ ਹੈ ਵੀ ਨਹੀਂ ਫਿਰ।
ਹੂੰ ਹੂੰ ਫਿਰ ਸਹੀ ਢੰਗ ਵੀ ਦੱਸੋਗੇ ਚਾਹ ਬਣਾਉਣ ਦਾ, ਚਾਹ ਪੀਣ ਦਾ?
ਸਭ ਤੋਂ ਬਿਹਤਰੀਨ ਜੇ ਤੁਸੀਂ ਚਾਹ ਦੀ ਤਾਕਤ ਦੇਖਣੀ ਆ, ਟਰੱਕ ਡਰਾਈਵਰ ਨਹੀਂ ਟਰੱਕ ਚਲਾਉਂਦੇ ਆ, ਨੀਂਦ ਆਉਣ ਲੱਗ ਗਈ, ਜਦ ਹੀ ਢਾਬੇ ਤੇ ਰੋਕ ਕੇ ਸਭ ਤੋਂ ਸਸਤੀ ਚੀਜ਼ ਕੀ ਆ?
ਹੂੰ ਚਾਹ।
ਚਾਹ। ਜਿਹੜਾ ਬੰਦਾ ਇੱਥੋਂ ਬੰਬੇ ਚਲਾ ਗਿਆ, ਗੁਹਾਟੀ ਚਲਾ ਗਿਆ ਗੱਡੀ ਲੈ ਕੇ, ਉਹਨੇ ਜਾਂਦੇ ਸਾਰ ਪਹਿਲਾ ਕੱਪ ਚਾਹ ਦਾ ਲੈਣਾ। ਚਾਹ ਪੀ ਕੇ ਤੁਸੀਂ ਆਪਣੇ ਇੱਥੇ ਲੇਬਰ ਕਲਾਸ ਕਾਫੀ ਆ ਪੰਜਾਬ ਦੇ ਵਿੱਚ, ਇੰਡਸਟਰੀਅਲ ਏਰੀਆ ਦੇ ਵਿੱਚ ਤੁਸੀਂ ਦੇਖੋ ਲੇਬਰ ਬਹੁਤ ਆ।
ਹੂੰ
ਲੇਬਰ ਦੀ ਖੁਰਾਕ ਕੀ ਆ?
ਹੂੰ ਚਾਹ।
ਚਾਹ। ਤੇ ਕਦੇ ਲੇਬਰ ਨੇ ਸੁਣਿਆ ਵੀ ਯਾਰ ਵੀਰੇ ਤੇਜ਼ਾਬ ਬਣਦਾ ਦਵਾਈ ਦੇ? ਸੁਣਿਆ ਕਦੇ?
ਨਹੀਂ ਸੁਣ।
ਨਹੀਂ ਸੁਣਿਆ। ਉਹਦਾ ਕਾਰਨ ਉਹਦਾ ਕਾਰਨ ਇਹ, ਉਹਨਾਂ ਨੂੰ ਪਤਾ ਵੀ ਕਦੋਂ ਚਾਹ ਦੇਣੀ ਆ, ਸਵਾਦ ਦੇ ਚੱਕਰ 'ਚ ਨਹੀਂ ਪੀਣੀ।
ਹੂੰ ਹੂੰ
ਕਈ ਲਾਲੇ ਨੇ ਚਾਹ ਦੇ ਨਾਲ ਇੱਕ ਪੈਕਟ ਬਿਸਕੁਟਾਂ ਦਾ, ਅੱਧਾ ਪੈਕਟ ਭੁਜੀਏ ਦਾ, ਉਹ ਲੰਚ ਕਰਦੇ ਚਾਹ ਦੇ ਨਾਲ,
ਹੂੰ
ਤੇ ਬੰਦਾ ਕਹਿੰਦਾ ਜੀ ਤੇਜ਼ਾਬ ਬਣੀ ਜਾਂਦਾ, ਤੇ ਤੇਜ਼ਾਬ ਹੀ ਬਣੂਗਾ।
ਹੂੰ
ਸਾਰੀਆਂ ਚੀਜ਼ਾਂ ਤਾਂ ਤਲੀਆਂ ਨੇ, ਬੇਹੀਆਂ ਨੇ। ਅੱਜ ਥੋੜ੍ਹਾ ਨਾ ਭੁਜੀਆ ਤੁਹਾਨੂੰ ਫਰੈਸ਼ ਬਣਾ ਕੇ ਕਿਸੇ ਨੇ ਦੁਕਾਨ ਤੇ ਦੇਤਾ, ਸਭ ਚੀਜ਼ਾਂ ਬੇਹੀਆਂ ਨੇ।
ਹੂੰ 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 ਠੀਕ ਹੈ।
ਜਦੋਂ ਉਹ ਸਾਰੀਆਂ ਬੇਹੀਆਂ ਚੀਜ਼ਾਂ ਸਰੀਰ 'ਚ ਜਾਣੀਆਂ ਨੇ ਤੇ ਉੱਥੇ ਮਹਾਰਾਜ ਤੇਜ਼ਾਬ ਹੀ ਬਣਨਾ, ਉੱਥੇ ਕਿਹੜਾ ਹੋਰ ਕੁਛ ਹੋਰ ਮਤਲਬ ਕਹਿ ਲਓ ਵੀ ਗੁੜ ਨਿਕਲ ਜਾਣਾ ਜਾਂ ਚਾਸ਼ਨੀ ਨਿਕਲ ਜਾਣੀ ਵੀ ਉਹਦਾ ਆਪਾਂ ਨੂੰ ਗੁਣਕਾਰੀ ਮਿਲ ਜਾਊਗਾ, ਉਹਦੇ ਨੁਕਸਾਨ ਹੀ ਨੁਕਸਾਨ ਨੇ।
ਹੂੰ ਠੀਕ ਹੈ। ਠੀਕ ਹੈ। ਨੁਕਸਾਨ ਨਹੀਂ।
ਬਿਲਕੁਲ।
ਅੱਛਾ, ਤੇ ਫਿਰ ਇਹ ਇਹ ਚਾਹ ਤੋਂ ਫਾਇਦਾ ਕਿਵੇਂ ਲੈ ਸਕਦਾ? ਤੁਸੀਂ ਦੱਸ ਰਹੇ ਸੀ ਵੀ ਚਾਹ ਬਣਾਉਣ ਦਾ ਇੱਕ ਬੜਾ ਬਿਹਤਰੀਨ ਤਰੀਕਾ ਹੈ, ਅਗਰ ਉਹ ਤਰੀਕੇ ਨਾਲ ਬਹੁਤ ਸਾਰੇ ਜਿਹੜੇ ਸਮਝਦਾਰ ਲੋਕ ਹੈਗੇ ਨੇ ਉਹ ਤਰੀਕਾ ਅਡੋਪਟ ਵੀ ਕਰਦੇ ਨੇ, ਡਰਾਈਵਰ ਭਾਈਚਾਰਾ ਵੀ, ਲੇਬਰ ਭਾਈਚਾਰਾ ਵੀ, ਖਾਸ ਕਰਕੇ ਜੇਕਰ ਅਸੀਂ ਅਰਬ ਲੋਕਾਂ ਦੀ ਗੱਲ ਕਰੀਏ, ਉਹ ਕਾਹਵਾ ਉਹਨਾਂ ਦਾ ਇੱਥੇ ਚੱਲਦਾ।
ਤੁਸੀਂ ਇੱਕ ਚੀਜ਼ ਵੇਖੀ ਹੋਊਗੀ, ਚਾਹ ਘੜਨ ਵਾਲਾ ਜਿਹੜਾ ਕੰਮ ਆ ਨਾ, ਉਹ ਖਰਾਬ ਕਰਦਾ।
ਹਾਂਜੀ, ਅੱਛਾ,
ਤੁਸੀਂ ਚਾਹ ਪੱਤੀ ਪਾਓ ਪਾਣੀ ਦੇ ਵਿੱਚ, ਉਹ 'ਚ ਲੌਂਗ ਵੀ ਪਾ ਲਓ, ਅਜਵਾਇਣ ਪਾ ਲਓ, ਜੀਰਾ ਪਾ ਲਓ, ਜੋ ਤੁਹਾਡਾ ਚਿੱਤ ਕਰੇ ਉਹ ਪਾ ਲਓ। ਕਈ ਲੋਕ ਨੂਣ ਪਾ ਕੇ ਲੈਂਦੇ ਆ।
ਠੀਕ ਠੀਕ ਹੈ,
ਦੁੱਧ ਨਹੀਂ ਪਾਉਣਾ।
ਓਕੇ,
ਜੇ ਫਰਜ਼ ਕਰ ਲਓ ਤੁਸੀਂ ਕਹਿੰਦੇ ਦੁੱਧ ਪਾਉਣਾ ਵੀ ਆ, ਤਾਂ ਤੁਸੀਂ ਪਹਿਲਾਂ ਚਾਹ ਪੀ ਲਓ।
ਠੀਕ ਹੈ, ਹੂੰ
ਥੋੜ੍ਹੀ ਦੇਰ ਬਾਅਦ ਤੁਹਾਨੂੰ ਲੱਗਦਾ ਵੀ ਨਹੀਂ ਯਾਰ ਦੁੱਧ ਕਰਕੇ ਤਾਕਤ ਨਹੀਂ ਮਿਲੀ, ਤਾਂ ਮੇਰੇ ਕਹਿਣ ਦੇ ਉੱਤੇ ਅੱਧੇ ਘੰਟੇ ਬਾਅਦ ਦੁੱਧ ਪੀ ਲਓ, ਕੋਈ ਦਿੱਕਤ ਨਹੀਂ।
ਹੂੰ ਹੂੰ ਠੀਕ ਹੈ,
ਪਰ ਹੁਣ ਇਹ ਨਾ ਹੋਵੇ ਵੀ ਜਿਹੜੀ ਪਹਿਲਾਂ ਚਾਹ ਬਣਾਈ ਉਹ 'ਚ ਨਿੰਬੂ ਨਿਚੋੜ ਲਿਆ, ਉੱਤੇ ਦੀ ਆਪਾਂ ਦੁੱਧ ਪੀ ਲਿਆ, ਫੇਰ ਕੰਮ ਖਰਾਬ ਆ।
ਹੂੰ ਹੂੰ ਠੀਕ ਹੈ। ਮਤਲਬ ਤੁਸੀਂ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਚਾਹ ਪੀਣ ਦਾ ਅਸਲੀ ਢੰਗ ਹੈਗਾ ਉਹ ਇਹ ਹੈ ਕਿ ਅਸੀਂ ਜਿਹੜੀ ਚਾਹ ਪੀਣੀ ਹੈ ਉਹ ਵਿਦਆਊਟ ਮਿਲਕ, ਯਾਨੀ ਕਿ ਦੁੱਧ ਤੋਂ ਬਗੈਰ ਵਾਲੀ ਪੀਣੀ ਹੈ।
ਹਾਂਜੀ, ਦੁੱਧ ਤੋਂ ਬਗੈਰ ਬਹੁਤ ਜ਼ਿਆਦਾ ਫਾਇਦੇ ਨੇ ਜੀ।
ਕੀ ਫਾਇਦੇ ਹੋਣਗੇ?
ਜੇ ਕਿਸੇ ਬੰਦੇ ਨੂੰ ਨੀਂਦ ਆਉਂਦੀ ਹੋਵੇ, ਨੇਸਤੀ ਆਉਂਦੀ ਹੋਵੇ, ਉਹਨੂੰ ਇੱਕ ਕੱਪ ਚਾਹ ਦਾ ਪਿਆ ਦਿਓ ਤੇ ਲੱਗ ਜਾਣਾ ਪਤਾ ਹੀ। ਇੰਡੀਆ ਦੇ ਵਿੱਚ ਸਭ ਤੋਂ ਵੱਧ highest demand, highest trade world ਦੀ ਚਾਹ ਪੱਤੀ ਦੀ ਹੈ।
ਹੂੰ ਠੀਕ ਹੈ,
ਉਹਦਾ ਕਾਰਨ ਆ ਸਾਨੂੰ ਸਿਖਾਤਾ ਦੁੱਧ ਪਾ ਕੇ, ਉਹ ਪੀਂਦੇ ਨੇ ਬਿਨਾਂ ਦੁੱਧ ਤੋਂ।
ਹੂੰ
ਤੇ ਐਕਸਪੋਰਟ ਇੱਥੋਂ ਸਭ ਤੋਂ ਵੱਧ ਕੀ ਹੋ ਰਿਹਾ? ਅਸਾਮ ਤੁਸੀਂ ਚੱਲੋ, ਦਾਰਜਲਿੰਗ ਦੇਖ ਕੇ ਆਈਏ ਆਪਾਂ, ਚਾਹ ਪੱਤੀ ਦੇ ਬਾਗ ਹੀ ਬਾਗ ਨੇ ਔਰ ਸਾਰੀ ਐਕਸਪੋਰਟ ਹੋ ਰਹੇ ਨੇ।
ਠੀਕ ਹੈ,
ਤੁਸੀਂ ਉਹਨਾਂ ਨੂੰ ਕਹੋ ਜੀ ਅਸੀਂ ਬੈਸਟ ਆਫ ਬੈਸਟ ਚਾਹ ਪੱਤੀ ਬਣਾਉਣੀ ਆ, ਉਹ ਕਹਿੰਦੇ ਨਹੀਂ ਜੀ, ਸਾਡਾ ਐਕਸਪੋਰਟ ਦੇ ਵਿੱਚ ਕੰਟਰੈਕਟ ਹੋਇਆ ਵਾ, ਟੈਂਡਰ ਆਏ ਹੋਏ ਨੇ।
ਠੀਕ ਹੈ, ਹੂੰ ਹੂੰ ਜੀ,
ਸੋ ਜਦੋਂ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਹੁੰਦਾ ਵੀ ਪਹਿਲੀ ਗੱਲ ਤਾਂ ਦੁੱਧ ਨਾ ਪਾਓ।
ਠੀਕ ਹੈ,
ਜੇ ਇਨ ਕੇਸ ਹੁਣ ਫਰਜ਼ ਕਰ ਲਓ ਜੀ ਬੰਦਾ ਕਹਿੰਦਾ ਜੋਧਾ ਜੀ ਮੈਂ ਤਾਂ ਗਿੱਜ ਗਿਆ, ਮੈਂ ਤਾਂ ਚਾਹ ਪੀਤੇ ਬਿਨਾਂ ਅੱਖ ਨਹੀਂ ਖੁੱਲ੍ਹਦੀ, ਚਾਹ ਪੀਤੇ ਬਿਨਾਂ ਅੱਖ ਖੜ੍ਹਦੀ ਨਹੀਂ, ਗੱਡੀ ਚਲਾਉਂਦੇ ਤਾਂ ਨੇਸਤੀ ਪੈਂਦੀ ਹੈ, ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜੋ ਵੀ ਉਹਨੇ ਗਿਣਾਉਣੇ।
ਹੂੰ ਠੀਕ ਹੈ, ਠੀਕ ਹੈ,
ਕਈ ਬੰਦੇ ਇਹੋ ਜਿਹੇ ਹੈਗੇ ਜਿਹੜੇ ਕਹਿੰਦੇ ਚਾਹ ਪੀਤੇ ਬਿਨਾਂ ਪੋਟੀ ਨਹੀਂ ਆਉਂਦੀ, ਠੀਕ ਹੈ, ਸਾਰਾ ਕੁਛ ਓਕੇ ਹੈ।
ਹੂੰ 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 ਤੁਸੀਂ ਉਹਨਾਂ ਨੂੰ ਨੁਸਖਾ ਦੱਸ ਰਹੇ ਸੀ ਵੀ ਜੇਕਰ ਤੁਹਾਨੂੰ ਦੁੱਧ ਵਾਲੀ ਚਾਹ ਵੀ ਪੀਣੀ ਹੈ ਤਾਂ ਉਹ ਤੋਂ ਪਹਿਲਾਂ ਜਿਹੜਾ ਪਾਣੀ ਥੋੜ੍ਹਾ ਜਿਹਾ ਤੁਸੀਂ ਇਨਟੇਕ ਕਰ ਲਓ।
ਸਭ ਤੋਂ ਵਧੀਆ ਤਰੀਕਾ ਇਹ ਹੈ ਫਰੂਕੀ ਜੀ, ਸਵੇਰੇ ਉੱਠ ਕੇ ਚਾਹ ਬਿਲਕੁਲ ਨਾ ਪੀਓ। ਤੁਸੀਂ ਸਵੇਰੇ ਚਾਹ ਪੀਤੀ ਨਹੀਂ ਤੇ ਆਂਤੜੀਆਂ ਦੇ ਉੱਤੇ ਜੋ ਵਜਨ ਪੈਣਾ, ਤੁਸੀਂ ਗੱਲ ਛੱਡ ਦਿਓ।
ਅੱਛਾ,
ਤੁਸੀਂ ਸਵੇਰੇ ਉੱਠ ਕੇ ਨਾਰੀਅਲ ਪਾਣੀ ਪੀਓ, ਸਵੇਰੇ ਉੱਠ ਕੇ ਗੁਣਗੁਣਾ ਪਾਣੀ ਪੀਓ।
ਠੀਕ ਹੈ,
ਸਵੇਰੇ ਉੱਠ ਕੇ ਜੇ ਤੁਸੀਂ ਜਿਵੇਂ ਇੰਡੀਆ ਦੇ ਵਿੱਚ ਆਪਣੇ ਪਹਿਲਾਂ ਪੌਟ ਹੁੰਦੇ ਸੀ ਜਿਹ 'ਚ ਆਪਾਂ ਪੋਟੀ ਕਰਦੇ ਸੀਗੇ, ਉਸ ਸਟਾਈਲ ਦੇ ਵਿੱਚ ਬੈਠ ਕੇ ਨਾਰੀਅਲ ਪਾਣੀ ਪੀ ਕੇ ਵੇਖੋ, ਤੁਹਾਡੀ ਆਂਤੜੀਆਂ ਐਨ ਸਾਫ਼ ਹੋ ਜਾਣਗੀਆਂ।
ਕਿਆ ਬਾਤ,
ਜੇ ਤੁਸੀਂ ਫਰਜ਼ ਕਰ ਲਓ ਗਰਮ ਪਾਣੀ ਪੀਣਾ, ਸ਼ਹਿਦ ਪਾ ਕੇ ਪੀਣਾ, ਨਿੰਬੂ ਕੱਲਾ ਅੱਡ ਤੋਂ ਪੀਣਾ, ਕੋਈ ਨਿੰਮ ਦਾ ਪੱਤਾ ਉਹ 'ਚ ਤੋੜ ਕੇ ਪੀਣਾ, ਤੁਸੀਂ ਜੀ ਸਦਕੇ ਲੈ ਲਓ, ਕੋਈ ਮਸਲਾ ਨਹੀਂ।
ਠੀਕ ਹੈ, ਠੀਕ ਹੈ,
ਪਰ ਜਦੋਂ ਤੁਸੀਂ ਚਾਹ ਪੀ ਲਈ ਨਾ ਦੁੱਧ ਵਾਲੀ, ਫਿਰ ਉਹਦਾ ਨੁਕਸਾਨ ਆ।
ਦੁੱਧ ਵਾਲੀ ਸਵੇਰੇ ਸਵੇਰੇ, ਅੱਛਾ
ਬਹੁਤ ਜ਼ਬਰਦਸਤ ਨੁਕਸਾਨ ਆ ਤੁਹਾਡੀ ਆਂਤੜੀਆਂ ਇੱਕਦਮ।
ਜੀ ਜੀ। ਤੇ ਫਿਰ ਜਿਨ੍ਹਾਂ ਨੂੰ ਨੁਕਸਾਨ ਹੋ ਚੱਲੇ ਨੇ ਜੀ, ਜਿਨ੍ਹਾਂ ਨੂੰ ਵੀਹ ਵੀਹ ਫੀ ਦਸ ਦਸ ਸਾਲ ਹੋ ਗਏ ਨੇ ਚਾਹ ਪੀਂਦਿਆਂ ਨੂੰ, ਲੀਵਰ ਉਹਨਾਂ ਨੇ ਸਵੇਰੇ ਸਵੇਰੇ ਆਪਣੇ ਫੂਕ ਲਏ ਨੇ, ਕਿਡਨੀਆਂ ਤੇ ਅਸਰ ਪਾ ਲਿਆ, ਬੀਪੀ ਵਧਾ ਲਏ ਨੇ, ਗੈਸ ਬਣਨ ਲੱਗ ਗਈ।
ਅਸੀਂ ਅਸੀਂ ਹਾਂਜੀ
ਤੁਹਾਡਾ ਕਹਿਣ ਦਾ ਮਤਲਬ ਇਹ ਵੀ ਜਿਹੜਾ ਬੰਦਾ ਸਵੇਰੇ ਸਵੇਰੇ ਉੱਠ ਕੇ ਦੁੱਧ ਵਾਲੀ ਚਾਹ ਛੱਡ ਦੇਗਾ, ਉਹਦੀ ਜ਼ਿੰਦਗੀ ਪਾਸਾ ਪਲਟ ਦੇਗੀ।
ਬਹੁਤ ਵਧੀਆ ਹੋ ਜੂਗੀ। ਦੂਸਰੀ ਗੱਲ, ਜਿੰਨਾ ਸਾਡਾ ਤਜਰਬਾ ਜੀ, ਜਿੰਨੇ ਕੁ ਅਸੀਂ ਲੋਕਾਂ ਨਾਲ ਅੱਜ ਤੱਕ ਮਿਲੇ ਆ, ਉਹਨਾਂ ਦੇ ਵਿੱਚ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਦੇ ਇੰਨੇ ਕੁ ਜ਼ਬਰਦਸਤ ਰਿਜ਼ਲਟ ਦੇਖੇ ਨੇ, ਤੁਸੀਂ ਯਕੀਨ ਮੰਨਿਓ ਫਰੂਕੀ ਜੀ।
ਚਾਹ ਵਾਲਿਆਂ ਤੇ।
ਚਾਹ ਵਾਲੇ ਛੱਡੋ ਜੀ, ਡੋਡੇ ਵਾਲੇ, ਫੀਮ ਵਾਲੇ, ਜਿਹੜੇ ਬੰਦੇ ਕਹਿੰਦੇ ਸਾਡੇ ਤੋਂ ਨਸ਼ਾ ਛੱਟਿਆ ਨਹੀਂ ਜਾਂਦਾ, ਖਾਂਦੇ ਆ ਤਾਂ ਸਰੀਰ ਦੇ ਵਿੱਚ ਪਿੰਜਣੀਆਂ ਖੁੱਸਦੀਆਂ ਨੇ, ਨਹੀਂ ਖਾਂਦੇ ਤਾਂ ਪੋਟੀ ਨਹੀਂ ਆਉਂਦੀ, ਉਹਨਾਂ ਲੋਕਾਂ ਦੇ ਉੱਤੇ ਇਹਦੇ ਬੜੇ ਪਿਆਰੇ ਰਿਜ਼ਲਟ ਆਏ ਨੇ।
ਅੱਛਾ। ਹੂੰ ਓਕੇ,
ਔਰ ਇਹ ਨਹੀਂ ਹੈਗਾ ਵੀ ਨਾਨ ਟਰਸਟਡ ਬੰਦਿਆਂ ਨੇ ਲਿਆ, ਜਿਹੜੇ ਪੂਰੇ ਇੰਡੀਆ ਦੇ ਵਿੱਚ ਵੈਲ ਪ੍ਰੋਫਾਈਲਡ ਬੰਦੇ ਨੇ, ਉਹ ਬੰਦੇ ਨੇ ਇਹਨਾਂ ਚੀਜ਼ਾਂ ਨੂੰ ਵਰਤ ਕੇ ਦੇਖਿਆ।
ਠੀਕ ਹੈ।
ਕਈ ਬੰਦੇ ਸੀਗੇ ਜਿਹੜੇ ਐਡਿਕਸ਼ਨ ਦੇ ਵਿੱਚ ਸੀਗੇ, ਉਹਨਾਂ ਨੇ ਸਾਡੇ ਤੋਂ ਡੀ ਐਡਿਕਸ਼ਨ ਵਾਲਾ ਕੰਮ ਕਰਕੇ ਦੇਖਿਆ। ਔਰ ਬਿਲਕੁਲ ਮੈਂ ਕਈ ਵਾਰੀ ਐਗਜ਼ਾਮਪਲ ਦੇਣਾ ਹੁੰਦਾ, ਸਾਡੇ ਪੰਜਾਬ ਦੇ ਵਿੱਚ ਮਤਲਬ ਕਹਿ ਸਕਦੇ ਹਾਂ ਅਫੀਸ਼ੀਅਲ ਲੈਵਲ ਦੇ ਉੱਤੇ ਇੱਕ ਬਾਈ ਜੀ ਨੇ ਚੰਗੀ ਖਾਸੀ ਫੀਮ ਖਾਂਦੇ ਸੀਗੇ, ਸਾਡੇ ਕੋਲੇ ਆਏ ਸੀਗੇ। ਮੈਂ ਕਿਹਾ ਕੋਈ ਨਹੀਂ ਬਾਈ ਜੀ, ਹੋ ਜੂ, ਹੱਲ ਹੋ ਜੂ। ਹੁਣ ਜਿਹੜਾ ਬੰਦਾ ਸਾਡੇ ਕੋਲੇ ਆ ਗਿਆ, ਉਹ ਬੰਦਾ ਕਹਿੰਦਾ ਬਾਈ ਜੀ ਮੈਨੂੰ ਡਰ ਲੱਗਦਾ ਵੀ ਤੁਹਾਡੀ ਦਵਾਈ ਦੇ ਨਾਲ ਕਿਤੇ ਅਧਰੰਗ ਤਾਂ ਨਹੀਂ ਹੋ ਜੂ, ਫੀਮ ਬੰਦ ਕੀਤੀ ਕਿਤੇ ਪੈਰ ਗਿੱਟੇ ਸਰੀਰ ਵਿੰਗਾ ਤਾਂ ਨਹੀਂ ਹੋ ਜੂ, ਸਰੀਰ ਦੇ ਵਿੱਚ ਪਿੰਜਣੇ ਖੁਸਣ ਤਾਂ ਨਹੀਂ ਲੱਗ ਜਾਣਗੀਆਂ, ਕਿਤੇ ਇਹੋ ਜਿਹੀ ਦਿੱਕਤ ਤਾਂ ਨਹੀਂ ਆਊਗੀ ਵੀ ਭੁੱਖ ਹੀ ਨਾ ਲੱਗੇ, ਇਹੋ ਜਿਹੀ ਦਿੱਕਤ ਤਾਂ ਨਹੀਂ ਆਊਗੀ ਰਾਤ ਨੂੰ ਨੀਂਦ ਹੀ ਨਾ ਆਵੇ, ਜਿਹੜੀ ਗ੍ਰਸਤੀ ਜੀਵਨ ਉੱਧਰੋਂ ਤਾਂ ਨਹੀਂ ਅਸੀਂ ਬਿਲਕੁਲ ਖਤਮ ਹੋ ਜਾਂਗੇ।
ਹੂੰ ਹੂੰ
ਤੇ ਮੈਂ ਫਿਰ ਜਦੀ ਕੀ ਕਰਦਾ ਹੁੰਦਾ, ਉਹ ਜਿਹੜੇ ਆਪਣੇ ਬਾਈ ਜੀ ਨੇ ਉਹਨਾਂ ਨਾਲ ਫੋਨ 'ਤੇ ਗੱਲ ਕਰਾਉਣਾ, ਮੈਂ ਕਿਹਾ ਬਾਈ ਜੀ ਮਾੜੀ ਡੋਜ਼ ਦੱਸਿਓ ਇਹਨਾਂ ਨੂੰ ਕਿੰਨੀ ਲੈਂਦੇ ਸੀਗੇ। ਤੇ ਇਹ ਬਾਈ ਜੀ ਦੋ ਤੋਲੇ ਲੈਂਦੇ ਨੇ ਤਾਂ ਇਹਨਾਂ ਨੂੰ ਘਬਰਾਹਟ ਆ। ਤੇ ਉਹ ਬੰਦੇ ਦੀ ਤਾਂ ਆਪਾਂ ਡੋਜ਼ ਨਾਪਣ ਵਾਲੇ ਸਿਸਟਮ ਹੀ ਨਹੀਂ ਉਹਦਾ, ਮਤਲਬ ਜਿਵੇਂ ਦੁੱਧ ਵਾਲੀ ਥੈਲੀ ਹੁੰਦੀ ਆ ਉਹ ਵਾਲਾ ਹਿਸਾਬ ਸੀ ਉਹਨਾਂ ਦਾ, ਚਮਚਿਆਂ ਨਾਲ ਖਾਣੀ ਉਹਨਾਂ ਨੇ।
ਓਕੇ ਜੀ ਜੀ।
ਜੇ ਉਹ ਬੰਦੇ ਆਪਦਾ ਮਾਈਂਡ ਬਣਾ ਕੇ ਡੀ ਐਡਿਕਸ਼ਨ ਚੱਲ ਸਕਦੇ ਆ, ਨਸ਼ਾ ਬਿਨਾਂ ਮਤਲਬ ਘਰੇ ਬੈਠੇ ਨਸ਼ਾ
ਇਹ ਵੀ ਇੱਕ ਤਰ੍ਹਾਂ ਦੀ ਐਡਿਕਸ਼ਨ ਹੀ ਹੈ ਜਿਸ ਜਿਹੜੀ ਸਟਾਰਟਿੰਗ 'ਚ ਬੱਚੇ ਨੂੰ ਜਾਣੇ ਅਣਜਾਣੇ 'ਚ ਦੇ ਦਿੱਤੀ ਜਾਂਦੀ ਹੈ।
ਹੁੰਦੀ ਆ, ਐਡਿਕਸ਼ਨ ਹੁੰਦੀ ਆ। ਕਿਉਂਕਿ ਛੋਟੇ ਛੋਟੇ ਬੱਚਿਆਂ ਦੇ ਨਾਲ ਤੁਸੀਂ ਦੇਖੋਗੇ ਵੀ ਸਵੇਰੇ ਉੱਠ ਗਏ, ਮੰਮੀ ਚਾਹ ਦੇ ਨਾਲ ਭੁਜੀਆ ਹੀ ਦੇ ਦਿਓ, ਪਰੌਂਠੇ ਖਾਣੇ ਆ ਭੁਜੀਆ ਦੇ ਦਿਓ, ਤੁਸੀਂ ਰੋਟੀ ਪਰੌਂਠੇ ਖਾਦੇ ਨਾਲ ਮੱਖਣ ਲੈ ਲਿਆ, ਨਾਲ ਚਾਹ ਲੈ ਲਈ। ਕੋਈ ਇਹਦਾ ਮੈਂ ਇਹ ਨਹੀਂ ਕਹਿੰਦਾ ਵੀ ਇਹਦਾ ਨੁਕਸਾਨ ਨਹੀਂ, ਮੈਂ ਤੁਹਾਨੂੰ ਇਹ ਕਹਿੰਦਾ ਵੀ ਜੇ ਤੁਸੀਂ ਸਵਖਤੇ ਉੱਠੇ ਹੋ ਤਾਂ ਰੱਖਿਆ ਰਾਮੂ ਵੀ ਰਾਮੂ ਨੇ ਆ ਕੇ ਲਿਆਓ ਬਾਈ ਜੀ ਚਾਹ ਪੀਓ, ਉਹ ਕੰਮ ਖਰਾਬ ਆ, ਉਹ ਤੁਹਾਡੇ ਸਰੀਰ ਅਵੋਇਡ ਕਰੋਗੇ।
ਹੂੰ ਓਕੇ, ਸਵੇਰੇ ਸਵੇਰੇ ਅਵੋਇਡ ਕਰਨੀ ਚਾਹੀਦੀ।
ਦੇਖੋ ਤੁਹਾਡਾ ਫਾਇਦਾ, ਮੇਰਾ ਤਾਂ ਤੁਸੀਂ ਵੀਡੀਓ ਦੇਖੀ ਅੱਗੇ ਚਲੇ ਗਏ, ਆਪਦੀ ਹੋਰ ਦੁਨੀਆ ਜਹਾਨ ਦੀਆਂ ਵੀਡੀਓ ਹੈਗੀਆਂ ਨੇ, ਤੁਹਾਨੂੰ ਕੋਈ ਬੰਦਾ ਇਹੋ ਜਿਹਾ ਵੀ ਟੱਕਰ ਜੂ ਜਿਹੜਾ ਕਹਿਣਗੇ ਵੀ ਬਿਲਕੁਲ ਨਹੀਂ ਪੀਣੀ ਚਾਹੀਦੀ, ਕਈ ਬੰਦਾ ਇਹੋ ਜਿਹਾ ਟੱਕਰ ਜੂ ਜਿਹੜਾ ਸਵੇਰੇ ਸਵੇਰੇ ਉੱਠ ਕੇ ਹੀ ਪੀਓ।
ਹੂੰ
ਪਰ ਇੱਕ ਛੋਟਾ ਜਿਹਾ ਉਦਾਹਰਨ ਦੇ ਉੱਤੇ ਆਪਾਂ ਤਾਂ ਦੇਸੀ ਜੀ ਗੱਲ ਕਰਨੀ ਹੈ। ਦੇਸੀ ਜੀ ਗੱਲ ਇਹ ਆ, ਜਿਹੜੀ ਚੀਜ਼ ਖਾਣ ਦੇ ਨਾਲ ਤੁਹਾਡੇ ਸਰੀਰ 'ਚ ਤੇਜ਼ਾਬ ਬਣੇ, ਕੀ ਤੁਸੀਂ ਉਹ ਸਰੀਰ ਨੂੰ ਸਵਖਤੇ ਸਵਖਤੇ ਖਾਲੀ ਪੇਟ ਦਓਗੇ?
ਨਹੀਂ
ਨਹੀਂ ਦਓਗੇ।
ਇਸ ਤਰ੍ਹਾਂ ਦੇ ਜਿਹੜੇ ਨੁਕਤੇ ਨੇ ਪਹਿਲੇ ਟਾਈਮ ਤੇ ਕਿਉਂ ਤੈਅ ਕੀਤੇ ਗਏ?
ਠੀਕ ਹੈ।
ਕਿਉਂਕਿ ਸਰੀਰ ਸਾਰੀ ਰਾਤ ਆਪਦੇ ਟੌਕਸਿਨਸ ਨੂੰ ਫਲਸ਼ ਆਊਟ ਕਰ ਰਿਹਾ, ਉਹਦੇ ਵਿੱਚ ਕੁਝ ਜਿਉਂਦੇ ਜੀ ਹੁੰਦੇ ਆ ਜਿਹੜੇ ਤੁਹਾਡੀ ਮਦਦ ਕਰ ਦਿੰਦੇ ਆ, ਕਾਰੀਗਰ ਵੀ ਹੁੰਦੇ ਆ।
ਠੀਕ ਹੈ। ਠੀਕ ਹੈ, ਠੀਕ ਹੈ।
ਸੋ ਇਸ ਕਰਕੇ ਹਰ ਚੀਜ਼ ਦਾ
ਪਾਣੀ ਵਾਲਾ ਨੁਸਖਾ ਦੱਸ ਦਿਓ ਇੱਕ ਵਾਰ, ਜਿਹੜਾ ਚਾਹ ਪੀਣ ਤੋਂ ਪਹਿਲਾਂ ਤੁਸੀਂ ਕਹਿ ਰਹੇ ਵੀ ਜਦੋਂ ਵੀ ਤੁਸੀਂ ਲੈਣੀ ਹੈ, ਉਹ ਦੱਸ ਰਹੇ ਸੀ ਤੁਸੀਂ।
ਪਾਣੀ ਦੇਖੋ ਜੀ, ਮੈਂ ਇੱਕ ਹੁਣੀ ਤੁਹਾਡੇ ਤੋਂ ਪਹਿਲਾਂ ਇੱਕ ਬਾਈ ਜੀ ਆ ਕੇ ਦੱਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਜੀ ਜਦੋਂ ਚਾਹ ਪੀਣ ਦਾ ਜੀ ਕਰੇ ਗਰਮ ਪਾਣੀ ਪੀਣਾ, ਗੁਨਗੁਨਾ, ਜਿਹਨੂੰ ਤੁਸੀਂ ਫੂਕ ਮਾਰ ਮਾਰ ਪੀਓ, ਚਾਹ ਵਾਲੀ ਪੂਰੀ ਫੀਲ ਲੈਣੀ ਹੈ।
ਹੂੰ ਠੀਕ ਹੈ।
ਪੂਰਾ ਇੱਕ ਵੱਡਾ ਲੱਸੀ ਵਾਲਾ ਗਲਾਸ ਤੁਸੀਂ ਪਾਣੀ ਦਾ ਪੀ ਲੈਣਾ।
ਠੀਕ ਹੈ।
ਉਦੋਂ ਬਾਅਦ ਲੱਗੇ ਵੀ ਹਾਂ ਬਈ ਲੋੜ ਆ ਤਾਂ ਚਾਹ ਵੱਲ ਮੂੰਹ ਕਰਿਓ, ਨਹੀਂ ਤੁਸੀਂ ਉਹੀ ਪਾਣੀ ਦੇ ਵਿੱਚ ਛੋਟੇ ਜਿਹੀ ਮਤਲਬ ਚੂੰਡੀ ਜੀ ਕਹਿ ਲਈ ਆਪਾਂ ਕੌਫੀ ਦੀ ਪਾ ਲਓ।
ਠੀਕ ਹੈ।
ਬਹੁਤ ਪਿਆਰੇ ਰਿਜ਼ਲਟ ਨੇ, ਬਹੁਤ ਪਿਆਰੇ ਰਿਜ਼ਲਟ ਨੇ, ਬਿਲਕੁਲ।
ਜੀ ਜੀ। ਅੱਛਾ, ਤੇ ਫਿਰ ਯੋਧਾ ਜੀ, ਅਗਰ ਤੁਹਾਡੇ ਨਾਲ ਕਿਸੇ ਨਾਲ ਜਿਹੜੇ ਲੋਕ ਹੈਗੇ ਨੇ ਜਿਨ੍ਹਾਂ ਦੇ ਕਿਡਨੀਆਂ, ਜਿਨ੍ਹਾਂ ਦੇ ਲੀਵਰ ਚਾਹ ਪੀ ਪੀ ਕੇ ਡੈਮੇਜ ਵਾਂਗੂ ਹੋ ਗਏ ਨੇ ਜਾਂ ਖਤਮ ਵਾਂਗੂ ਹੋ ਗਏ ਨੇ, ਤੇਜ਼ਾਬ, ਐਸਿਡ ਔਰ ਹੋਰ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਜੋੜਾਂ 'ਚ ਦਰਦ, ਹੱਡਾਂ 'ਚ ਦਰਦ, ਚਾਹ ਕਰਕੇ ਖਾਸ ਕਰਕੇ, ਫਿਰ ਉਹਨਾਂ ਦਾ ਜਿਹੜਾ ਇਫੈਕਟ ਹੈਗਾ ਮਹਾਰਾਜਾ ਸ਼ਾਹੀ ਸ਼ਰਬਤ ਅਗਰ ਉਹ ਸ਼ੁਰੂ ਕਰਦੇ ਨੇ, ਇਹ ਘਟੂਗਾ?
ਘਟੂਗਾ ਵੀ, ਔਰ ਤੁਸੀਂ ਵੇਖੋਗੇ ਮੇਰੇ ਨਾਲ ਹੀ, ਮੇਰੇ ਸ਼ਬਦਾਂ ਤੇ ਘਟ ਵੀ ਜਾਓ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਮੇਰੇ ਸ਼ਬਦਾਂ ਤੇ ਨਾ ਜਾਓ। ਪਹਿਲੀ ਗੱਲ ਮਹਾਰਾਜਾ ਸ਼ਾਹੀ ਸ਼ਰਬਤ ਦੇ ਅੰਦਰ ਕੀ ਕੁਛ ਹੈ ਤੁਸੀਂ ਆਪੇ ਪੜ੍ਹੋ।
ਠੀਕ ਹੈ।
ਦੂਸਰਾ ਇੱਕ ਤੁਸੀਂ ਕੰਮ ਕਰਕੇ ਦੇਖਣਾ, ਤੁਸੀਂ ਸਾਨੂੰ WhatsApp ਕਰਕੇ ਸਾਡੇ ਤੋਂ ਇਹਦਾ ਲਿੰਕ ਮੰਗਾਓ Amazon ਵਾਲਾ।
ਹੂੰ ਠੀਕ ਹੈ।
Amazon ਵਾਲਾ ਫਰੂਕੀ ਜੀ, ਜੇ ਤੁਸੀਂ ਉਹ ਲਿੰਕ ਦੇ ਉੱਤੇ ਜਿਹੜੇ ਰਿਵਿਊਜ਼ ਨੇ ਲੋਕਾਂ ਦੇ, ਮੈਂ ਤਾਂ ਨਹੀਂ ਉਹ ਪੈਸੇ ਦੇ ਕੇ ਕਰਾਏ, ਮੈਂ ਤਾਂ ਨਹੀਂ ਉਹਨੂੰ ਕਿਹਾ ਵੀ ਤੂੰ ਆਹੀ ਚੀਜ਼ ਇੱਥੇ ਲਿਖ।
ਹੂੰ ਠੀਕ ਹੈ।
ਲੋਕਾਂ ਦੇ ਰਿਵਿਊ ਇਹ ਨੇ, ਮੇਰੇ ਫਾਦਰ ਨੂੰ ਗ੍ਰੇਡ ਥ੍ਰੀ ਫੈਟੀ ਲਿਵਰ ਸੀ, ਸਾਡਾ ਸਾਰਾ ਘਰ ਇੱਕ ਪਾਸੇ ਨੂੰ ਆ ਚੱਲਿਆ ਸੀ, ਪਰ ਮੇਰੀ ਤੀਸਰੀ ਬੋਤਲ ਆ ਤੇ ਸਾਡਾ ਫਾਦਰ ਵੀ ਖੁਸ਼ ਹੋਣ ਲੱਗ ਗਿਆ, ਸਾਡੀ ਫੈਮਿਲੀ ਦੇ ਵਿੱਚ ਸਟ੍ਰੈਸ ਘਟਣ ਲੱਗ ਗਿਆ।
ਹੂੰ ਹੂੰ
ਹੁਣ ਜਿਹੜੇ ਉਸ ਤਰ੍ਹਾਂ ਦੇ ਰਿਵਿਊਜ਼ ਨੇ, ਆਪਾਂ ਕਿਸੇ ਨੂੰ ਮਰਜ਼ੀ ਪੈਸੇ ਦੇ ਕੇ ਨਹੀਂ ਲੈ ਸਕਦੇ।
ਹੂੰ ਠੀਕ ਹੈ ਜੀ।
ਇਹ ਚੀਜ਼ਾਂ ਉਹ ਨੇ ਜਿਨ੍ਹਾਂ ਦੀ ਲਾਈਫ 'ਚ ਚੀਜ਼ਾਂ ਹੰਢੀਆਂ ਨੇ। ਤੁਸੀਂ ਇੱਕ ਵਾਰੀ ਰਿਵਿਊਜ਼ ਪੜ੍ਹ ਕੇ ਦੇਖੋ, ਤੁਹਾਨੂੰ ਵੈਸੇ ਹੀ ਕਲਿੱਕ ਹੋ ਜੂ ਗੱਲ ਵੀ ਅਸੀਂ ਕੀ ਕੰਮ ਕਰ ਰਹੇ ਹਾਂ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਬਿਲਕੁਲ।
ਸੋ ਇਹ ਸਨ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਚਾਹ ਪੀਣ ਦਾ ਸਹੀ ਤਰੀਕਾ, ਚਾਹ ਜਿਨ੍ਹਾਂ ਕੋਲੋਂ ਨਹੀਂ ਛੁੱਟਦੀ ਤਾਂ ਉਹ ਚਾਹ ਤੋਂ ਪਹਿਲਾਂ ਕਿਸ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਜਿਸ ਨਾਲ ਚਾਹ ਦਾ ਅਸਰ ਘੱਟ ਜੇ। ਔਰ ਇੱਕ ਗੱਲ ਉਹਨਾਂ ਨੇ ਬੜੀ ਇੰਪੋਰਟੈਂਟ ਕਹੀ, ਇੱਕ ਤਾਂ ਜਿਹੜੀ ਚਾਹ ਪੀਣੀ ਹੈ ਉਹ ਦੁੱਧ ਵਾਲੀ ਚਾਹ ਨਹੀਂ ਪੀਣੀ, ਔਰ ਦੂਸਰਾ ਸਵਖਤੇ ਉੱਠ ਕੇ ਦੁੱਧ ਵਾਲੀ ਚਾਹ ਹੈ ਜਿਹੜੀ ਅਸੀਂ ਨਹੀਂ ਇਨਟੇਕ ਕਰਨੀ। ਉਹਨਾਂ ਦਾ ਕਹਿਣਾ ਕਿ ਇਹਦੇ ਨਾਲ ਸਾਡੇ ਸਰੀਰ ਦੇ ਵਿੱਚ ਜ਼ਹਿਰਾਂ, ਤੇਜ਼ਾਬ, ਐਸਿਡਿਟੀ, ਹੋਰ ਬਹੁਤ ਸਾਰੀਆਂ ਅਲਾਮਤਾਂ ਹੈਗੀਆਂ ਨੇ ਜਿਹੜੀਆਂ ਉਹ ਦਰਪੇਸ਼ ਆ ਸਕਦੀਆਂ ਨੇ। ਸੋ ਉਮੀਦ ਕਰਦਾ ਇਹ ਵੀਡੀਓ ਨਾਲ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਔਰ ਸਾਡੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਇੱਕ healthy ਟਾਕ ਹੈਗੀ, ਇੱਕ healthy ਗੱਲਬਾਤ ਹੈਗੀ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰੀਏ। ਜਦੋਂ ਵੀ ਅਸੀਂ ਯੋਧਾ ਸਿੰਘ ਜੀ ਹੋਰਾਂ ਕੋਲ ਆਉਂਦੇ ਹਾਂ ਤੇ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਅੱਜ ਤੁਹਾਨੂੰ ਦਿੱਤਾ ਉਹਨਾਂ ਨੇ ਚਾਹ ਪੀਣ ਦਾ, ਤੇ ਉਮੀਦ ਕਰਦਾ ਇਸ ਤੋਂ ਵੀ ਤੁਸੀਂ ਕਾਫੀ ਲਾਹਾ ਲਵੋਗੇ। ਧੰਨਵਾਦ।